ਕਿਸਾਨ ਦੋਸਤੋ, ਝੋਨੇ ਦੀ ਫਸਲ ਪੱਕਣ ਤੇ ਆ ਤੇ ਜਿਹੜੇ ਕਿਸਾਨ ਕਣਕ ਝੋਨੇ ਦੀ ਫਸਲੀ ਚੱਕਰ 'ਚ ਨੇ, ਉਹਨਾਂ ਲਈ ਪਰਾਲੀ ਇੱਕ ਵੱਡੀ ਸਮੱਸਿਆ ਲੱਗਦੀ ਉਹਨਾਂ ਨੂੰ, ਪਰੰਤੂ ਹੈ ਨਹੀਂ। ਕਟਰ ਦੇ ਖਰਚੇ 'ਚ ਕਣਕ ਦੀ ਬਿਜਾਈ ਇਹ ਸੰਭਵ ਆ। ਇਹ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਅਵਤਾਰ ਸਿੰਘ, ਪਿੰਡ ਸੰਗਤਪੁਰਾ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਇਹ ਕਰ ਰਹੇ ਨੇ ਪਿਛਲੇ ਕਈ ਸਾਲਾਂ ਤੋਂ। ਇਹਨਾਂ ਨਾਲ ਗੱਲਬਾਤ ਕਰਾਉਂਦੇ ਆ ਵੀ ਸਰਫੇਸ ਸੀਡਰ ਕਿੰਨਾ ਕੁ ਕਾਮਯਾਬ ਆ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸਤਿ ਸ਼੍ਰੀ ਅਕਾਲ ਜੀ ਅਵਤਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਵਤਾਰ ਜੀ, ਜਿਹੜਾ ਸਰਫੇਸ ਸੀਡਰ ਵਾਲਾ ਤੁਸੀਂ ਢੰਗ ਅਪਣਾਇਆ ਕਣਕ ਨੂੰ ਬੀਜਣ ਦਾ, ਕਿੰਨਾ ਕੁ ਕਾਮਯਾਬ ਆ ਜੀ?
ਇਹ ਪੂਰਾ ਕਾਮਯਾਬ ਹੈ ਜੀ।
ਅੱਛਾ ਜੀ।
ਸਾਨੂੰ ਸਰਫੇਸ ਸੀਡਰ ਨੂੰ 2 ਸਾਲ ਹੋ ਗਏ ਜੀ।
ਜੀ।
ਉਹ ਤੋਂ ਪਿਛਲੇ 2 ਸਾਲ ਅਸੀਂ mulching ਕੀਤੀ ਹੈ ਜੀ।
ਹਾਂਜੀ।
ਸੋ 4 ਸਾਲ ਹੋ ਗਏ ਸਾਨੂੰ ਇਸ ਤਰ੍ਹਾਂ ਢੰਗ ਨਾਲ ਬਿਜਾਈ ਕਰਦਿਆਂ ਨੂੰ ਤੇ ਇਹਦੀ ਗਰੋਥ ਬਹੁਤ ਵਧੀਆ ਹੁੰਦੀ ਆ ਤੇ ਪਰਾਲੀ ਦੀ ਕੋਈ ਸਮੱਸਿਆ ਨਹੀਂ, ਇਹ ਵਿੱਚੇ ਗਲ ਜਾਂਦੀ ਆ। ਤਾਂ ਇੱਕ ਤਾਂ ਸਾਨੂੰ ਖੇਤ ਜਿਹੜਾ ਸੁੱਕਾ ਹੋਣਾ ਚਾਹੀਦਾ ਜੀ ਜਦੋਂ ਅਸੀਂ ਵਢਾਉਣਾ ਹੈ।
SMS ਵੀ।
SMS ਲੱਗਿਆ ਹੋਣਾ ਜ਼ਰੂਰੀ ਆ। ਜੇ ਨਹੀਂ ਹੈਗਾ ਤਾਂ ਵੀ ਕੋਈ ਦਿੱਕਤ ਨਹੀਂ, ਤੁਸੀਂ ਕਟਰ ਨੂੰ ਉੱਪਰ ਜਾ ਕੇ ਫੇਰ ਸਕਦੇ ਹੋ।
ਠੀਕ ਹੈ ਜੀ।
ਜਾਂ ਤੰਗਲੀ ਨਾਲ ਉਹ ਜਿਹੜੇ ਲਾਈਨਾਂ ਨੇ ਖਿੰਡਾ ਸਕਦੇ ਹੋ। ਉਹਦੇ ਬਾਅਦ ਸਰਫੇਸ ਸੀਡਰ ਨਾਲ ਬਿਜਾਈ ਕਰ ਦਿਓ। ਉਹਦੀ ਇਸ ਢੰਗ ਨਾਲ ਬਣਤਰ ਬਣਾਈ ਗਈ ਆ ਵੀ ਜਿਹੜਾ ਕਟਰ ਆ ਉਹਦਾ ਉਹ ਉੱਚਾ ਰਹਿੰਦਾ, ਮਸ਼ੀਨ ਥੱਲੇ ਚਲੀ ਜਾਂਦੀ ਆ। ਕੋਈ ਤੁਹਾਨੂੰ ਦਾਣੇ ਜਾਂ ਜਿਹੜੇ ਆ ਰੇਹ ਆ ਅਲੱਗ ਤੋਂ ਪਾਉਣ ਦੀ ਜ਼ਰੂਰਤ ਨਹੀਂ।
ਇੱਕ ਮੇਰੇ ਦੋ ਸਵਾਲ ਨੇ ਇੱਥੇ। ਇੱਕ ਤਾਂ ਗੁੱਲੀ ਡੰਡੇ ਦੀ ਕਿੰਨੀ ਸਮੱਸਿਆ ਆਊਗੀ ਨਦੀਨਾਂ ਦੀ, ਦੂਜਾ ਸਵਾਲ ਗੁਲਾਬੀ ਸੁੰਡੀ, ਕਿਉਂਕਿ ਬਹੁਤੇ ਕਿਸਾਨ ਵੀਰ ਸਾਡੇ ਨਾ ਗੁਲਾਬੀ ਸੁੰਡੀ ਕਰਕੇ ਹੀ ਕਹਿ ਦਿੰਦੇ ਨੇ ਵੀ ਪਰਾਲੀ 'ਚ ਪਤਾ ਨਹੀਂ ਕਣਕ ਹੋਣੀ ਆ, ਸੁੰਡੀ ਨਾ ਖਾ ਜਾਵੇ। ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਜਿੱਥੇ ਤੱਕ ਗੁਲਾਬੀ ਸੁੰਡੀ ਦਾ ਸਵਾਲ ਹੈ ਜੀ, ਉਹ ਸਾਡੇ ਕੋਲ ਕਦੇ ਨਹੀਂ ਆਈ ਜੀ, 4 ਸਾਲ ਹੋ ਗਏ।
ਅੱਛਾ।
ਬਲਕਿ ਜੋ ਆਲੇ ਦੁਆਲੇ ਇਲਾਕੇ ਸਮਰਾਲੇ 'ਚ ਆ ਰਹੀ ਆ, ਉੱਥੇ ਗੱਠਾਂ ਬਣਨ ਦੀ ਜ਼ਿਆਦਾ ਸਮੱਸਿਆ।
ਜਿੱਥੇ ਗੱਠਾਂ ਬਣਦੀਆਂ, ਜਿਹੜੀ ਅਗੇਤੀ ਬਿਜਾਈ 'ਚ ਆਏ ਜਾਂਦੀ ਹੈ।
ਹਾਂਜੀ, ਹਾਂਜੀ, ਹਾਂਜੀ। ਸਾਡੇ ਕੋਲ ਕਦੇ ਨਹੀਂ ਆਈ ਜੀ, ਇਹਦੀ ਕੋਈ ਦਿੱਕਤ ਨਹੀਂ ਹੈ ਜੀ। ਤੇ ਗੁੱਲੀ ਡੰਡਾ ਜਿਹੜਾ ਉਹ ਜੰਮਦਾ ਨਹੀਂ ਹੈਗਾ, ਕਿਉਂਕਿ ਉਹਦਾ ਜਿਹੜਾ ਦਾਣਾ ਹੈ ਉਹ ਬਰੀਕ ਹੁੰਦਾ ਹੈ, ਕਣਕ ਦਾ ਦਾਣਾ ਮੋਟਾ ਹੁੰਦਾ ਹੈ, ਨਿਕਲ ਆਉਂਦਾ ਹੈ, ਪਰ ਉਹ ਗੁੱਲੀ ਡੰਡਾ ਥੱਲੇ ਰਹਿ ਜਾਂਦਾ ਹੈ। ਫਿਰ ਵੀ ਜਦੋਂ ਦੋ ਤਿੰਨ ਪਾਣੀ ਲੱਗ ਜਾਂਦੇ ਨੇ, ਥੋੜ੍ਹਾ ਬਹੁਤ ਗੁੱਲੀ ਡੰਡਾ ਬਹੁਤ ਘੱਟ ਜੰਮਦਾ, ਸਪਰੇਅ ਦੀ ਕੋਈ ਜ਼ਰੂਰਤ ਨਹੀਂ ਪੈਂਦੀ।
ਜਾਂ ਚੌੜੇ ਪੱਤਿਆਂ ਵਾਲੇ ਨਦੀਨ ਹੋ ਜਾਣ।
ਚੌੜੇ ਪੱਤਿਆਂ ਵਾਲੇ ਨਦੀਨ ਵੀ ਉਦੋਂ ਹੀ ਹੁੰਦੇ ਨੇ ਜੇ ਕਣਕ ਤੁਹਾਡੀ ਥੋੜ੍ਹੀ ਬਹੁਤੀ ਸਿੱਧੀ ਰਹਿ ਜਾਂਦੀ ਆ ਜਾਂ ਤੁਹਾਡੇ ਕਿਤੇ ਪਰਾਲੀ ਘੱਟ ਆ ਜੀ। ਜੇ ਤੁਸੀਂ ਪਰਾਲੀ ਨੂੰ ਖਿਲਾਰ ਕੇ ਪਾਣੀ ਲਗਾਉਂਦੇ ਹੋ, ਫਿਰ ਕੋਈ ਨਹੀਂ ਆਵੇਗੀ ਜੀ, ਕੋਈ ਦਿੱਕਤ ਨਹੀਂ।
ਫੇਰ ਸਮੱਸਿਆ ਨਹੀਂ। ਤੇ ਕਿਆਰੇ ਕਿੱਲੇ ਦੇ ਕਿੰਨੇ ਕੁ ਬਣਾ ਲੈਣੇ ਚਾਹੀਦੇ ਨੇ? ਹੋਰ ਕਿਸੇ ਗੱਲ ਦਾ ਧਿਆਨ ਰੱਖਣ ਲਈ ਤੂੰ?
ਕਿਆਰੇ ਤਾਂ ਜੀ ਆਪਣੀ ਜ਼ਮੀਨ ਦੇ ਹਿਸਾਬ ਨਾਲ, ਜੇ ਜ਼ਮੀਨ ਪਾਣੀ ਤੁਹਾਡੀ ਖਾਂਦੀ ਆ, ਹਿਸਾਬ ਦੀ ਆ, ਤਾਂ 5 ਕੁ ਕਨਾਲਾਂ ਦਾ ਕਿਆਰਾ ਰੱਖੋ, ਠੀਕ ਰਹਿੰਦਾ ਜੀ।
ਠੀਕ ਹੈ।
ਵੱਧ ਤੋਂ ਵੱਧ 6 ਕਨਾਲਾਂ ਕਰ ਲਓ, ਕਿੱਲਾ ਜ਼ਿਆਦਾ ਹੋ ਜਾਂਦਾ ਹੈ। ਇੱਕ ਲੇਜ਼ਰ ਝੋਨੇ ਤੋਂ ਪਹਿਲਾਂ ਜ਼ਰੂਰੀ ਆ, ਜੇ ਲੇਜ਼ਰ ਨਹੀਂ ਹੈਗਾ ਫਿਰ ਤੁਹਾਨੂੰ ਕਿਆਰਾ 4 ਕਨਾਲਾਂ ਜਾਂ ਇਸ ਤੋਂ ਵੀ ਘੱਟ ਰੱਖਣਾ ਪੈ ਸਕਦਾ ਹੈ ਉੱਚੇ ਨੀਵੇਂ ਖੇਤਾਂ ਦੇ ਵਿੱਚ।
ਤੇ ਪਿਛਲੇ ਜੇ ਮੈਂ 3-4 ਸਾਲਾਂ ਦੀ ਗੱਲ ਕਰਾਂ ਜੀ, ਤੁਸੀਂ ਕਿੰਨਾ ਰਕਬਾ ਹੁਣ ਲਾਉਂਦੇ ਹੋ?
ਅਸੀਂ ਸਾਰਾ ਹੀ ਲਾਉਂਦੇ 6 ਦੇ 6 ਕਿੱਲੇ ਜੀ। ਬਾਕੀ ਪਿੰਡ ਦੇ ਵਿੱਚ ਹੋਰ ਵੀ ਲੱਗਦੇ, ਮੇਰਾ ਭਰਾ ਕਲਿਆਣ ਸਿੰਘ, ਉਹ ਵੀ ਲਗਾ ਰਹੇ ਜੀ ਲਗਾਤਾਰ।
ਹਾਂਜੀ, ਤੁਹਾਡੇ ਤਾਂ ਕਾਫੀ ਕਿਸਾਨ ਹੈਗੇ।
ਉਹ ਵੀ ਲਗਾਉਂਦੇ, ਹੋਰ ਪਿੰਡ 'ਚ ਹੈਗੇ ਜੀ, ਦੋ ਕਿਸਾਨ ਹੋਰ ਵੀ ਨੇ ਜੀ।
ਤੇ ਝਾੜ ਕਿੰਨਾ ਰਿਹਾ ਤੁਹਾਡਾ ਇਹਦਾ ਸਰਫੇਸ ਸੀਡਰ?
ਝਾੜ ਜੀ ਪਿਛਲੇ ਜਿਹੜੇ 3 ਸਾਲ ਨੇ ਉਹ 25 ਤੋਂ 25.5 ਕੁਇੰਟਲ ਲਗਭਗ, 25.5 ਤੋਂ ਥੱਲੇ ਨਹੀਂ ਆਉਂਦਾ ਜੀ, 25 ਤੋਂ ਵੀ ਥੱਲੇ ਨਹੀਂ ਆਉਂਦਾ। ਤੇ ਉਸ ਤੋਂ ਜਿਹੜਾ ਚੌਥਾ ਸਾਲ ਸੀ ਉਹਦੇ 'ਚ 17.5 ਕੁਇੰਟਲ ਦਾ ਹੈ, ਉਦੋਂ ਝਾੜ ਵੈਸੇ ਹੀ ਥੱਲੇ ਸੀ।
ਜਿਹੜਾ ਖਰਚਿਆਂ ਦੀ ਜੇ ਮੈਂ ਗੱਲ ਕਰਾਂ, ਗੁੱਲੀ ਡੰਡਾ ਤੁਸੀਂ ਕਹਿੰਦੇ ਹੋ ਵੀ ਹੋਇਆ ਨਹੀਂ, ਬਿਜਾਈ ਦਾ ਖਰਚਾ ਬਚ ਗਿਆ।
ਹਾਂਜੀ।
ਕਿੰਨਾ ਕੁ ਖਰਚਾ ਓਵਰਆਲ ਤੁਸੀਂ ਜੇ ਗਿਣਤੀ ਮਿਣਤੀ ਕੀਤੀ ਹੋਊਗੀ, ਕਿੰਨਾ ਖਰਚਾ ਕਿੱਲੇ ਮਗਰ ਬਚ ਜਾਂਦਾ?
ਇਹਦਾ ਜੀ ਖਰਚਾ ਕੁਛ ਵੀ ਨਹੀਂ ਆਉਂਦਾ। ਜਿਵੇਂ ਅਸੀਂ ਕਟਰ ਫੇਰਦੇ ਹਾਂ, ਜੇ ਗੱਠਾਂ ਵੀ ਬਣਾਉਣੀਆਂ ਨੇ ਤਾਂ ਕਟਰ ਵੀ ਥੱਲੇ ਰੱਖ ਕੇ ਫੇਰਨਾ ਪੈਂਦਾ, ਟਰੈਕਟਰ ਲੋਡ ਮੰਨਦਾ। ਇਹਦਾ ਕਟਰ ਦੀ ਸੈਟਿੰਗ ਇਹ ਹੈ ਵੀ ਇਹਨੇ 3-4 ਉਂਗਲ ਉੱਪਰ ਰਹਿਣਾ ਧਰਤੀ ਨਾਲੋਂ। ਸੋ ਕੋਈ ਵੀ ਖਰਚਾ ਨਹੀਂ ਹੈਗਾ। ਇੱਕ ਤੁਸੀਂ ਕਟਰ ਦੇ ਖਰਚੇ ਨਾਲੋਂ ਵੀ ਘੱਟ ਤੁਸੀਂ ਇਹਦੀ ਬਿਜਾਈ ਕਰ ਸਕਦੇ ਹੋ। ਉਹ ਜਿਹੜਾ ਸਰਫੇਸ ਸੀਡਰ ਆ, ਉਹ ਅੱਜ ਕੱਲ੍ਹ ਯੂਨੀਵਰਸਿਟੀ KVK ਵਾਲੇ ਜਾਂ ਆਪਣੇ ਸਮਰਾਲੇ ਦਫ਼ਤਰ ਵਾਲੇ, ਉਹ ਸਾਰੇ ਸਾਨੂੰ ਮੁਹੱਈਆ ਕਰਾਉਂਦੇ ਨੇ, ਕੋਈ ਇਹਦੇ 'ਚ ਦਿੱਕਤ ਨਹੀਂ ਹੈਗੀ।
ਤੇ ਬਾਕੀ ਕਿਸਾਨਾਂ ਨੂੰ ਕਿੰਨਾ ਕੁ ਰਕਬਾ ਲਾ ਕੇ ਦੇਖ ਲੈਣਾ ਚਾਹੀਦਾ ਪਹਿਲੇ ਸੀਜ਼ਨ, ਕੀ ਸੰਦੇਸ਼ ਦੋਗੇ?
ਪਹਿਲੇ ਸਾਲ ਸਰ ਤੁਸੀਂ ਕਿੱਲਾ ਅੱਧਾ ਕਿੱਲਾ ਲਾ ਕੇ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਕੋਈ ਗਲਤੀ ਨਾ ਹੋ ਸਕੇ।
ਠੀਕ ਹੈ।
ਤੇ ਬਾਕੀ ਇਹਦੀ ਕੋਈ ਦਿੱਕਤ ਨਹੀਂ, ਡਰਨ ਵਾਲੀ ਕੋਈ ਜ਼ਰੂਰਤ ਨਹੀਂ, ਜ਼ਰੂਰ ਬਿਜਾਈ ਕਰਨੀ ਚਾਹੀਦੀ ਹੈ, ਸਾਨੂੰ ਖਰਚਾ ਬਿਲਕੁਲ ਨਹੀਂ। ਔਰ ਅੱਗੇ ਜਾ ਕੇ ਜਦੋਂ ਗਰਮੀਆਂ ਪੈ ਜਾਂਦੀਆਂ ਨੇ ਤਾਂ ਉਸ ਮੌਕੇ 'ਤੇ ਜਾ ਕੇ ਜਿਹੜੀ ਕਣਕ ਆ ਉਹ ਧਰਤੀ ਢੱਕੀ ਹੋਣ ਕਰਕੇ ਉਹ ਬੱਤੀਆਂ ਨਹੀਂ ਵੱਟ ਹੁੰਦੀ ਇੱਕੋ ਲਖਤ, ਜਿਵੇਂ ਗਰਮੀ ਮੌਸਮ ਹੋ ਗਿਆ ਤਾਂ ਕੋਈ ਦਿੱਕਤ ਨਹੀਂ ਆਉਂਦੀ।
ਧੰਨਵਾਦ ਜੀ ਅਵਤਾਰ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।